ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਅਗੈ ਸੁਖ ਗੁਰ ਦੀਆ ਪਛੈ ਕੁਸਲ ਖੇਮ ਗੁਰ ਕੀਆ ਸਰਬ ਨਿਧਾਨ ਸੁਖ ਪਾਇਆ ਗੁਰ ਆਪਣਾ ਹਿਦੈ ਤੇ ਆਇਆ ਅਬ ਸੁਖ ਗੁਰ ਦਿਆ ਪਛੇ ਕੁਸਲ ਖੇਮ ਗੁਰ ਕੀਆ ਸਰਬ નિਧਾਨ ਸੁਖ ਪਾਇਆ ਗੁਰ ਆਪਣਾ ਹਿਦੈ ਤੇ ਨੇ ਸਤਗੁਰ ਕੀ ਬਿੜਾਈ ਮਨ ਇੱਛੇ ਫਲ ਪਾਈ ਸੰਤੋ ਹੋ ਦਿਨ ਦਿਨ ਚੜੈ ਸਵਾਈ ਰਹਾ ਜੀਅ ਜਤ ਸਭੈ ਦਇਆਲ ਪ੍ਰਭ ਆਪਣੇ ਕਰ ਦੀਨੇ ਸਹਿਜ ਸੁਭਾਏ ਮਿਲੇ ਗੋਪਾਲ ਨਾਨਕ ਸੱਚ ਪਤੀ ਨੇ ਜੀਵ ਜੰਤ ਸਭ ਪੈ ਦਇਆਲਾ ਪ੍ਰਭ ਆਪਣੇ ਕਰਦੀਨੇ ਸਹਿਜ ਸੁਭਾਏ ਮਿਲੇ ਗੋਪਾਲ ਸਚ ਪਤੀਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ